ਨਮਸਕਾਰ ਜੀ।
ਅੱਜ ਇੱਥੇ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਗੁਰਦੁਆਰੇ ਦੇ ਵਿੱਚ ਨਤਮਸਤਕ ਹੋ ਕੇ ਮੈਨੂੰ ਇੱਕ ਬਹੁਤ ਹੀ ਅੰਦਰੂਨੀ ਇੱਕ ਆਨੰਦ ਮਹਿਸੂਸ ਹੋ ਰਿਹਾ ਤੇ ਮੈਂ ਚਾਹੁੰਦਾ ਸੀ ਇੱਥੇ ਆ ਕੇ ਮੈਂ ਆਸ਼ੀਰਵਾਦ ਲਵਾਂ ਆਪਣੇ। ਜਿਹੜੇ ਪਹਿਲਾ ਦਿਨ ਅੱਜ ਮੇਰਾ ਹੈਗਾ ਇੱਥੇ, ਵੈਸੇ ਡੀਸੀ ਰੋਪੜ ਜੁਆਇਨ ਕੀਤਾ ਹੈ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੋਏਗਾ ਤੇ ਕੋਸ਼ਿਸ਼ ਇਹ ਰਹੇਗੀ ਕਿ ਹੱਥੋਂ ਚੰਗੇ ਕੰਮ ਹੋਣ ਔਰ ਜਿਹੜਾ ਵੀ ਅਸੀਂ ਕੰਮ ਕਰੀਏ, ਉਹਦੇ ਵਿੱਚ ਲੋਕ ਭਲਾਈ ਦਾ ਕੰਮ ਹੋਏ ਔਰ ਲੋਕਾਂ ਦੀ ਸੇਵਾ ਦਾ ਕੰਮ ਹੋਏ। ਔਰ ਮੈਂ ਇੱਥੋਂ ਦੀ ਮੈਨੇਜਮੈਂਟ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਸਾਡਾ ਸਨਮਾਨ ਕੀਤਾ ਇੱਥੇ ਆਉਣ 'ਤੇ ਔਰ ਸਾਨੂੰ ਇੱਕ ਮੌਕਾ ਦਿੱਤਾ ਇੱਥੇ ਦਰਸ਼ਨ ਕਰਨ ਦਾ। ਬਹੁਤ ਹੀ ਚੰਗਾ ਫੀਲ ਕਰ ਰਹਾ ਹੂੰ ਔਰ ਇੱਕ ਸੁਭਾਗਿਆ ਹੈ ਮੇਰਾ ਕਿ ਮੈਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਆਪਣੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਮੈਂ ਪੂਰੀ ਆਪਣਾ ਸਰਕਾਰ ਦਾ ਜਿਹੜਾ ਮੰਤਵ ਹੈ ਕਿ ਲੋਕਾਂ ਦੇ ਘਰਾਂ ਤੱਕ ਸਰਕਾਰ ਜਿਹੜੀ ਹੈ ਪਹੁੰਚੇ ਔਰ ਉਹਨਾਂ ਨੂੰ ਜਿਹੜੀ ਹਰ ਸੰਭਵ ਜਿਹੜੀ ਫੈਸਿਲਿਟੀ ਹੈ ਸਰਕਾਰ ਦੀ, ਜਿੰਨੀ ਵੀ ਸਰਵਿਸਿਜ਼ ਹੈ ਸਰਕਾਰ ਪ੍ਰੋਵਾਈਡ ਕਰਾਉਂਦੀ ਹੈ, ਉਹ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਜਿਹੜਾ ਹੈਗਾ ਮੁਹੱਈਆ ਕਰਾਈਆਂ ਜਾਣ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਇਹੀ ਮੇਰਾ ਮੇਨ ਮਕਸਦ ਹੋਏਗਾ ਇੱਥੇ ਕਿ ਇੱਕਦਮ ਸਾਰੀ ਜਿੰਨੀ ਵੀ ਗਵਰਨਮੈਂਟ ਸਰਵਿਸਿਜ਼ ਹੈ, ਬਿਨਾਂ ਕਿਸੇ ਖੱਜਲ ਖੁਆਰ ਤੋਂ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ ਜਾਣ। ਬਿਲਕੁਲ, ਅਨੰਦਪੁਰ ਸਾਹਿਬ ਜਿਹੜਾ ਹੈਗਾ ਉਹ ਇੱਕ ਟੂਰਿਜ਼ਮ ਹੱਬ ਬਣ ਸਕਦਾ ਹੈ। ਰਿਲੀਜੀਅਸ ਟੂਰਿਜ਼ਮ ਦੇ ਵਿੱਚ ਕਾਫੀ ਅੱਗੇ ਅਨੰਦਪੁਰ ਸਾਹਿਬ ਦਾ ਜਿਹੜਾ ਹੈਗਾ ਨਾਮ ਆਉਂਦਾ ਹੈ ਔਰ ਪੰਜਾਬ ਸਰਕਾਰ ਕਾਫੀ ਇਹਦੇ ਵਾਸਤੇ ਉਪਰਾਲੇ ਵੀ ਕਰ ਰਹੀ ਹੈ ਔਰ ਟੂਰਿਜ਼ਮ ਮਹਿਕਮਾ ਅਸੀਂ ਜਿਹੜਾ ਹੈਗਾ, because ਮੇਰੇ ਕੋਲ ਕਾਫੀ ਐਕਸਪੀਰੀਅੰਸ ਹੈ ਜਿਹੜਾ ਸੀਐਮ ਆਫਿਸ ਦੇ ਵਿੱਚ ਜਦੋਂ ਮੈਂ ਟੂਰਿਜ਼ਮ ਡਿਪਾਰਟਮੈਂਟ ਮੈਂ ਦੇਖਦਾ ਰਿਹਾ ਤਾਂ ਮੈਨੂੰ ਪਤਾ ਹੈ ਵੀ ਕਿਹੜੀ ਕਿਹੜੀ ਸਕੀਮਾਂ ਜਿਹੜੀਆਂ ਉਹ ਅਨੰਦਪੁਰ ਸਾਹਿਬ ਵਾਸਤੇ ਅਸੀਂ ਲੈ ਕੇ ਆ ਸਕਦੇ ਹਾਂ, ਤਾਂ ਕਿ ਇਸ ਇਲਾਕੇ ਦਾ ਜਿਹੜਾ ਹੈਗਾ ਇੱਕ ਇਹਨੂੰ ਮਤਲਬ ਨੰਬਰ 1 ਰਿਲੀਜੀਅਸ ਟੂਰਿਜ਼ਮ ਦੇ ਵਿੱਚੋਂ ਉਭਾਰਾ ਜਾ ਸਕੇ।